ਜਿਹੜੇ ਨੇ ਬਾਹਰ ਆ ਰਹੇ ਨੇ ਕਾਫਲਾ Harmeet Singh Sandhu ਦਾ। ਇਹ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ Harmeet Singh Sandhu ਚੋਣ ਜਿੱਤ ਕੇ ਬਾਹਰ ਆ ਰਹੇ ਨੇ, ਉਹਨਾਂ ਦਾ ਕਾਫਲਾ ਬਾਹਰ ਆ ਰਿਹਾ ਹੈ ਤਾਂ ਸਨਮਾਨਿਤ ਕੀਤਾ ਜਾ ਰਿਹਾ ਹੈ Harmeet Singh Sandhu ਨੂੰ ਵੱਖ-ਵੱਖ ਥਾਵਾਂ ਤੇ। ਪਟਾਕਾ ਯਾਰ ਪਿੱਛੇ ਹੋ ਜਾਓ। ਤਾਂ ਇਸ ਜਗ੍ਹਾ ਦੇ ਉੱਤੇ Harmeet Singh Sandhu, ਤਾਂ ਇਸ ਜਗ੍ਹਾ ਦੇ ਉੱਤੇ ਕਾਫਲਾ Harmeet Singh Sandhu ਦਾ ਬਾਹਰ ਆ ਰਿਹਾ ਹੈ ਤੇ ਪੰਦਰਾਂ ਹਜ਼ਾਰ ਦੇ ਕਰੀਬ Harmeet Singh Sandhu ਜਿਹੜੇ ਨੇ ਇਥੋਂ ਚੋਣ ਜਿੱਤ ਚੁੱਕੇ ਨੇ ਤੇ Harmeet Singh Sandhu ਚੋਣ ਜਿੱਤ ਕੇ ਹੁਣ ਇਸ ਵਕਤ ਇਥੋਂ ਆਪਣੇ ਸਮਰਥਕਾਂ ਦੇ ਵਿੱਚ ਸਮਰਥ ਸਮਰਥਕਾਂ ਦੇ ਨਾਲ Harmeet Singh Sandhu ਜਿਹੜੇ ਨੇ ਉਹ ਜਾ ਰਹੇ ਨੇ। ਤਾਂ ਇਥੋਂ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ Harmeet Singh Sandhu ਆਪਣੇ ਇਥੋਂ ਨਿਕਲ ਰਹੇ ਨੇ ਤੇ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ ਬਾਰਾਂ ਹਜ਼ਾਰ ਉਨਾਸੀ ਵੋਟਾਂ ਦੇ ਨਾਲ Harmeet Singh Sandhu ਚੋਣ ਜਿੱਤੇ ਨੇ ਤੇ ਆਪਣੇ ਸਮਰਥਕਾਂ ਦਾ ਇੱਥੇ Harmeet Singh Sandhu ਧੰਨਵਾਦ ਕਰ ਰਹੇ ਨੇ, ਸ਼ੁਕਰੀਆ ਕਰ ਰਹੇ ਨੇ ਔਰ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ ਵੱਖ-ਵੱਖ ਕਾਰਕੁਨਾਂ ਦੇ ਵੱਲੋਂ। ਇਹ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ ਇੱਥੇ। ਤਾਂ ਇੱਥੇ Harmeet Singh Sandhu ਚੱਲਦੇ ਚੱਲਦੇ ਮੀਡੀਆ ਕਰਮੀਆਂ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ। ਬਾਰਾਂ ਹਜ਼ਾਰ ਉਨਾਸੀ ਵੋਟਾਂ ਦੇ ਨਾਲ Harmeet Singh Sandhu ਇਹ ਚੋਣ ਜਿੱਤੇ ਨੇ ਤਾਂ ਉਹਨਾਂ ਨੇ ਜਿੱਤਣ ਤੋਂ ਬਾਅਦ ਆਪਣੀ ਜਿੱਤ ਨੂੰ ਕਿਹਾ ਕਿ ਵਿਕਾਸ, ਆਮ ਆਦਮੀ ਪਾਰਟੀ ਦੀ ਵਿਕਾਸ ਪੱਖੀ ਨੀਤੀਆਂ ਦੀ ਇਹ ਜਿੱਤ ਹੈ। ਤੇ ਇਸ ਜਗ੍ਹਾ ਦੇ ਉੱਤੇ ਹੁਣ ਹਰਮੀਤ ਸੰਧੂ ਦਾ ਕਾਫਲਾ ਤੁਸੀਂ ਦੇਖ ਸਕਦੇ ਹੋ, ਤਾਂ ਸਵਾਗਤ ਵਧਾਈ ਦੇ ਰਹੇ ਨੇ ਆਪਣੇ ਸਮਰਥਕਾਂ ਨੂੰ ਤੇ ਇਥੋਂ Harmeet Singh Sandhu ਨੇ ਧੰਨਵਾਦ ਕੀਤਾ ਹੈ ਇੱਥੇ ਆਪਣੇ ਸਮਰਥਕਾਂ ਦਾ। ਅਸੀਂ ਕੋਸ਼ਿਸ਼ ਕਰਦੇ ਹਾਂ Harmeet Singh Sandhu ਦੇ ਨਾਲ ਗੱਲਬਾਤ ਕਰਨ ਦੀ। ਵੇਖਿਓ ਵੇਖਿਓ, ਇੱਕ ਮਿੰਟ ਰਹੋ, ਇੱਧਰ ਦੋ, ਇੱਧਰ ਆਓ। ਤਾਂ ਇਹ ਤੋਂ ਤੁਸੀਂ ਦੇਖਿਓ ਮਾੜਾ ਜਿਹਾ, ਮਾੜੇ ਮਾੜਾ ਦੇਖਿਓ।
ਕਹਿਣਾ ਕਹਿ- ਕਹਿਣਾ ਕੀ ਆ, ਲੋਕਾਂ ਨੇ ਫਤਵਾ ਦੇ ਦਿੱਤਾ, ਇਹ ਤੋਂ ਵੱਧ ਕੀ ਕਹਿ ਸਕਦਾ ਹੈ?
DainikSavera ਦੇ ਨਾਲ ਖਾਸ ਗੱਲਬਾਤ ਕਰਦਿਆਂ Harmeet Singh Sandhu ਨੇ ਕਿਹਾ ਹੈ ਕਿ ਲੋਕਾਂ ਨੇ ਫਤਵਾ ਦੇ ਦਿੱਤਾ ਹੈ ਤੇ ਹੁਣ ਉਹ ਇਸ ਤੋਂ ਇਲਾਵਾ ਕੁਝ ਨਹੀਂ ਕਹਿਣਾ ਚਾਹੁੰਦੇ। ਤਾਂ ਇਹ ਤੋਂ ਹੁਣ Harmeet Singh Sandhu ਜਿਹੜੇ ਨੇ ਉਹ ਨਿਕਲ ਰਹੇ ਨੇ, ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਉਹਨਾਂ ਨੂੰ ਜਗ੍ਹਾ ਜਗ੍ਹਾ ਦੇ ਉੱਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ, ਸਨਮਾਨਿਤ ਕੀਤਾ ਜਾ ਰਿਹਾ ਹੈ। ਬਾਰਾਂ ਹਜ਼ਾਰ ਉਨਾਸੀ ਵੋਟਾਂ ਦੇ ਨਾਲ Harmeet Singh Sandhu Tarn Taran ਦੀ ਵਕਾਰੀ ਜਿਮਣੀ ਚੋਣ ਜਿਹੜੀ ਉਹ ਜਿੱਤੇ ਨੇ। ਸ਼ੈਰੀ ਕਲਸੀ ਉਹਨਾਂ ਦੇ ਨਾਲ ਨੇ ਤੇ ਇੱਥੇ ਜਿਹੜਾ ਹੁਣ ਇਹ ਕਾਫਲਾ ਹਰਮੀਤ ਸੰਧੂ ਦਾ ਤਰਨਤਾਰਨ ਦੇ ਸ਼ਹਿਰ ਦੇ ਵਿੱਚੋਂ ਦੀ ਹੁੰਦਾ ਆ, ਆਪਣੇ ਬਾਜ਼ਾਰ, ਤਰਨਤਾਰਨ ਬਾਜ਼ਾਰ ਦੀ ਹੁੰਦਾ ਆ, ਆਪਣੇ ਘਰਾਂ ਨੂੰ ਨਿਕਲੇਗਾ ਤੇ ਆਪਣੇ ਬਾਜ਼ਾਰ ਥਾਣੀ ਹੁੰਦਾ ਆ, ਆਪਣੇ ਘਰ ਜਾਣਗੇ। ਤਾਂ ਇਹ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ ਸਮਰਥਕਾਂ ਦੇ ਵਿੱਚ ਘਿਰੇ ਹੋਏ Harmeet Sandhu DainikSavera ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਚੋਣ ਜਿੱਤ ਚੁੱਕੇ ਨੇ ਤੇ ਧੰਨਵਾਦ ਕੀਤਾ ਲੋਕਾਂ ਦਾ ਉਹਨਾਂ ਨੇ। ਤਾਂ ਇਸ ਜਗ੍ਹਾ ਦੇ ਉੱਤੇ ਸ਼ੈਰੀ ਕਲਸੀ ਉਹਨਾਂ ਦੇ ਨਾਲ ਨੇ ਤੇ ਇਹ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ। ਰੋਡ ਸ਼ੋਅ ਕੱਢਦੇ ਹੋਏ Harmeet Singh Sandhu ਇਥੋਂ ਜਾ ਰਹੇ ਨੇ। ਇਹ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ ਪੁਲਿਸ ਦੇ ਅਧਿਕਾਰੀ ਵੀ ਇੱਥੇ ਤੈਨਾਤ ਨੇ। ਤਾਂ ਇੱਥੇ ਉਹਨਾਂ ਦੇ ਜਿੰਨੇ ਵੀ ਸਮਰਥਕ ਨੇ, ਦਰਜਾ ਬਦਰਜਾ ਸਰਪੰਚ, ਪੰਚ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦਾ ਧੰਨਵਾਦ ਕੀਤਾ ਤੇ ਆਖਿਆ ਕਿ ਇਹ ਜਿਹੜੀ ਜਿੱਤ ਹੈ, ਇਹ ਬੜੀ ਮਹੱਤਵਪੂਰਨ ਇਹ ਜਿਹੜੀ ਜਿੱਤ ਹੈ ਤਰਨਤਾਰਨ ਦੇ ਵਾਸੀਆਂ ਦੇ ਲਈ, ਤੇ ਜਿਹੜਾ ਉਹਨਾਂ ਨੇ ਕੰਮ ਰੁਕੇ ਪਏ ਨੇ ਤਰਨਤਾਰਨ ਦੇ, ਉਹ ਵਿਕਾਸ ਦੇ ਕੰਮ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਉਹ ਮੁਕੰਮਲ ਕਰਨਗੇ। ਤੇ ਇੱਥੇ ਦੇਖ ਸਕਦੇ ਹੋ Harmeet Singh Sandhu ਚੋਣ ਜਿੱਤਣ ਤੋਂ ਬਾਅਦ ਮਾਈ ਭਾਗੋ ਕਾਲਜ ਆਫ ਇੰਜੀਨੀਅਰਿੰਗ ਤੋਂ ਨਿਕਲਦੇ ਹੋਏ ਤੇ ਇੱਥੇ ਵੱਖ-ਵੱਖ ਤਰਨਤਾਰਨ ਦੇ ਹੀ ਮੇਨ ਬਾਜ਼ਾਰ ਦੇ ਵਿੱਚੋਂ ਹੁੰਦੇ ਹੋਏ Harmeet Singh Sandhu ਦਾ ਕਾਫਲਾ ਜਿਹੜਾ ਹੈ ਇਥੋਂ ਨਿਕਲ ਰਿਹਾ ਹੈ। ਤਾਂ ਇਥੋਂ ਸਿੱਧੀਆਂ ਤਸਵੀਰਾਂ ਇਹ ਤਰਨਤਾਰਨ ਦੀਆਂ ਨੇ, ਜਿੱਥੇ ਇੱਥੇ ਉਹ ਲੋਕਾਂ ਦਾ ਧੰਨਵਾਦ ਕਰ ਰਹੇ ਨੇ। ਸ਼ੈਰੀ ਕਲਸੀ ਨਾਲ ਗੱਲਬਾਤ ਕਰਾਂਗੇ।
ਜੀ ਜੀ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ? ਲੋਕ ਕਈ ਗੁੰਮਰਾਹ ਵੀ ਹੋਏ ਨੇ, ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਤਾਂ ਇੱਥੇ ਗੱਲਬਾਤ ਕਰ ਰਹੇ ਨੇ ਤੇ ਸ਼ੈਰੀ ਕਲਸੀ ਜਿਨ੍ਹਾਂ ਨੇ ਕਾਫੀ ਮਿਹਨਤ
ਇੱਕ ਬੁਰਜ ਸਾਹਿਬ ਚੌਥੇ ਨੰਬਰ ਤੇ ਆ ਗਏ ਜੀ,
ਤਾਂ ਇਸ ਜਗ੍ਹਾ ਦੇ ਉੱਤੇ
ਕਹਿੰਦੇ ਪੈਸਾ ਬੜਾ ਲਾਇਆ ਜੀ, ਮੈਂ ਤਾਂ ਵੀਹ ਤੀਹ ਕਰੋੜ ਰੁਪਏ ਲਾਤਾ ਜੀ।
ਤਾਂ
ਦੇਖੋ, ਇਹ ਕਾਂਗਰਸ ਹੈ,
ਤਾਂ ਇੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਅਸੀਂ ਗੱਲਬਾਤ ਸ਼ੈਰੀ ਕਲਸੀ ਜਿਹੜੇ ਨੇ, ਇਹਨਾਂ ਨੇ ਦਿਨ ਰਾਤ ਇੱਥੇ ਇੱਕ ਕੀਤਾ ਸੀ,
ਲੋਕਾਂ ਨੇ ਪਰਤੱਖ
ਤਾਂ ਉਹਨਾਂ ਨਾਲ ਵੀ।
ਲੱਗਦਾ ਰਾਜਾ ਵੜਿੰਗ ਹੋਰੀ ਲੈ ਕੇ ਬਹਿ ਗਏ ਜੀ ਉਹਨਾਂ ਨੂੰ।
ਦੇਖੋ, ਮੈਂ ਇਹਦੇ ਵਿੱਚ ਰਾਜਾ ਵੜਿੰਗ ਜੀ ਦੇਖੋ ਮੈਨੂੰ ਨਹੀਂ ਲੱਗਦਾ, ਕਿਉਂਕਿ ਲੋਕਾਂ ਦਾ ਮਾਹੌਲ ਹੀ ਜਿਹੜਾ ਸਾਢੇ ਤਿੰਨ ਸਾਲ ਹੋਏ ਆ ਇਹਨਾਂ ਨੂੰ ਗਿਆ ਨੂੰ, ਲੋਕਾਂ ਨੇ ਇਹਨਾਂ ਦੇ ਕੰਮ ਦੇਖੇ ਆ, ਕੰਮਾਂ ਦੇ ਬਿਹਾਫ ਤੇ ਆਮ ਆਦਮੀ ਪਾਰਟੀ ਵੋਟਾਂ ਮੰਗਦੀ ਆ।
ਠੀਕ ਹੈ, ਹਾਂ ਹਾਂ ਬਿਲਕੁਲ ਠੀਕ ਹੈ, ਠੀਕ ਹੈ,
ਇਹਨਾਂ ਨੇ ਬਿਆਨਬਾਜ਼ੀਆਂ ਤੋਂ ਸਿਵਾਏ ਕੀਤਾ ਕੀ ਹੋਰ?
ਕੀਤਾ ਕੀ? ਬਿਲਕੁਲ ਬਿਲਕੁਲ। ਨਾਲ ਦੀ ਨਾਲ ਹਰਮੀਤ ਸਿੰਘ
ਬਿਲਕੁਲ ਜੀ, ਤੁਹਾਨੂੰ ਅੱਜ ਤਰਨ ਤਾਰਨ ਦੇ ਲੋਕਾਂ ਦੀ ਜਿੱਤ ਹੋਈ ਹੈ। ਅਰਵਿੰਦ ਕੇਜਰੀਵਾਲ ਜੀ, ਮਾਣਯੋਗ ਮੁੱਖ ਮੰਤਰੀ punjab ਭਗਵੰਤ ਮਾਨ ਜੀ, ਉਹਨਾਂ ਦੀ ਜਿੱਤ ਹੋਈ ਹੈ। ਸੋ ਇਹ ਮੈਂ ਇੱਕੋ ਹੀ ਅੱਗੇ ਵੀ ਅਸੀਂ ਕਹਿੰਦੇ ਰਹੇ ਆ ਵੀ ਆਪਾਂ ਆਮ ਆਦਮੀ ਪਾਰਟੀ ਕੰਮ ਕੰਮਾਂ ਦੇ ਬਿਹਾਫ ਤੇ ਵੋਟ ਮੰਗਦੀ ਆ, ਪਰ ਇਹ ਜਿਹੜਾ ਵਿਰੋਧੀ ਸੀ ਇੱਕ ਦੂਜੇ ਨੂੰ ਭੰਡਦੇ ਸੀ, ਪਰ ਲੋਕਾਂ ਨੇ ਕੰਮਾਂ ਵਾਲਿਆਂ ਨੂੰ ਪਹਿਲ ਦਿੱਤੀ।
ਕੰਮ ਦੇ ਕੰਮ ਕੰਮ ਦੇ ਉੱਤੇ ਲੋਕ ਜਿਹੜੇ ਨੇ ਕੰਮਾਂ ਤੋਂ ਖੁਸ਼ ਨੇ ਤੇ ਕੰਮਾਂ ਦੇ ਬਿਹਾਫ ਦੇ ਉੱਤੇ ਲੋਕ ਜਿਹੜੇ ਨੇ ਉਹਨਾਂ ਨੂੰ ਜਿਤਾਉਂਦੇ ਨੇ, ਜਿਤਾਇਆ ਹੈ। ਤਾਂ ਇੱਥੇ ਗੱਲ ਕਰਦਾ ਇਸ ਜਗ੍ਹਾ ਦੇ ਉੱਤੇ Harmeet Singh Sandhu ਜਿਹੜੇ ਨੇ ਚੋਣ ਜਿੱਤੀ ਉਹਨਾਂ ਨੇ। ਤਾਂ ਇਸ ਜਗ੍ਹਾ ਦੇ ਉੱਤੇ Harmeet Singh Sandhu ਦਾ ਕਾਫਲਾ ਕਰ ਲਓ, ਇੱਧਰ ਚੱਲੋ, ਇੱਧਰ ਚਲੋ, ਇੱਧਰ ਕਰ ਲਓ। ਤਾਂ ਇਸ ਜਗ੍ਹਾ ਦੇ ਉੱਤੇ ਚੋਣ ਜਿੱਤ ਕੇ ਤੇ ਨਿਕਲਣ ਦੇ ਲਈ ਜਿਹੜੇ ਨੇ ਉਹ ਇੱਥੋਂ ਕਹਿ ਰਹੇ ਨੇ, ਤਾਂ ਵੱਡਾ ਕਾਫਲਾ ਨਿਕਲ ਜਾਓ। ਤਾਂ ਇਸ ਜਗ੍ਹਾ ਦੇ ਉੱਤੇ Harmeet Singh Sandhu ਤੇ ਸ਼ੈਰੀ ਕਲਸੀ ਜਿਹੜੇ ਨੇ ਉਹ ਵੱਡਾ ਕਾਫਲਾ ਇੱਥੋਂ ਰਵਾਨਾ ਹੋ ਰਿਹਾ ਹੈ ਤੇ ਆਪਣੇ ਸਮਰਥਕਾਂ ਦਾ ਜਿਹੜਾ ਧੰਨਵਾਦ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਸਮਰਥਕ ਨੇ ਉਹ ਆਮ ਆਦਮੀ ਪਾਰਟੀ ਦੇ ਕਾਰਕੁਨ ਜਿਹੜੇ ਨੇ ਇੱਥੋਂ ਰਵਾਨਾ ਹੋ ਰਹੇ ਨੇ ਤੇ ਇੱਕ ਵੱਡੀ ਜਿੱਤ Harmeet Singh Sandhu ਨੇ ਪ੍ਰਾਪਤ ਕੀਤੀ ਹੈ ਤੇ ਇਸ ਜਿੱਤ ਨੂੰ ਬਾਰਾਂ ਸੌ ਬਾਰਾਂ ਹਜ਼ਾਰ ਉਨਾਸੀ ਵੋਟਾਂ ਦੇ ਨਾਲ ਜਿਹੜੇ ਨੇ Harmeet Singh Sandhu ਜਿੱਤੇ ਨੇ। ਅਕਾਲੀ ਦਲ ਦਾ ਉਮੀਦਵਾਰ ਦੂਜੇ ਤੇ ਨੰਬਰ ਤੇ ਰਿਹਾ ਹੈ ਤੇ Harmeet Singh Sandhu ਨੇ ਪਾਰਟੀ ਦਾ ਔਰ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ ਹੈ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦਾ ਤੇ ਸਰਵਣ ਸਿੰਘ ਧੁੰਨ ਇੱਥੇ ਐਮਐਲਏ ਸਾਹਿਬ ਤਾਂ ਵਿਧਾਇਕ ਸਾਹਿਬ ਧੁੰਨ ਸਾਹਿਬ ਵਧਾਈ ਹੋਵੇ, ਕੀ ਕਹਿਣਾ?
ਬਾਈ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਤਰਨਤਾਰਨ ਇਲਾਕੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਵੋਟਰਾਂ ਦਾ ਧੰਨਵਾਦ, ਸਪੋਰਟਰਾਂ ਦਾ ਧੰਨਵਾਦ।
ਉਮੀਦ ਸੀਗੀ ਇੰਨੀ ਵੱਡੀ ਲੀਡ?
ਮੈਂ ਕਹਿੰਦਾ ਲੋਕਾਂ ਨੇ ਫੱਟੇ ਚੱਕ ਦਿੱਤੇ ਵੀਰੇ, ਉਮੀਦ ਤੋਂ ਵੱਧ ਕੰਮ ਕੀਤਾ।
ਤਾਂ ਬਿਲਕੁਲ ਜਿਹੜੇ ਇਹ ਐਮਐਲਏ ਸੀਗੇ ਖੇਮਕਰਨ ਤੋਂ ਸਰਵਣ ਸਿੰਘ ਧੁੰਨ ਸਾਹਿਬ, ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿੰਨੀ ਉਮੀਦ ਸੀਗੀ ਉਮੀਦ ਮੁਤਾਬਕ ਉਹਨਾਂ ਜਿੱਤ ਪ੍ਰਾਪਤ ਕੀਤੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਤਰਨਤਾਰਨ। ਨੋ ਪਾਰਟੀ ਦੇ ਤਰਨਤਾਰਨ ਤੋਂ ਉਮੀਦਵਾਰ Harmeet Singh Sandhu ਚੋਣ ਜਿੱਤ ਕੇ ਜਿਹੜੇ ਨੇ ਬਾਹਰ ਆ ਰਹੇ ਨੇ। ਕਾਫਲਾ Harmeet Singh Sandhu ਦਾ। ਇਹ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ ਜਿੱਥੇ Harmeet Singh Sandhu ਚੋਣ ਜਿੱਤ ਕੇ ਬਾਹਰ ਆ ਰਹੇ ਨੇ, ਉਹਨਾਂ ਦਾ ਕਾਫਲਾ ਬਾਹਰ ਆ ਰਿਹਾ ਹੈ ਤਾਂ ਸਨਮਾਨਿਤ ਕੀਤਾ ਜਾ ਰਿਹਾ ਹੈ Harmeet Singh Sandhu ਨੂੰ ਵੱਖ-ਵੱਖ ਥਾਵਾਂ ਤੇ। ਪਟਾਕਾ ਯਾਰ ਪਿੱਛੇ ਹੋ ਜਾਓ। ਤਾਂ ਇਸ ਜਗ੍ਹਾ ਦੇ ਉੱਤੇ Harmeet Singh Sandhu, ਤਾਂ ਇਸ ਜਗ੍ਹਾ ਦੇ ਉੱਤੇ ਕਾਫਲਾ Harmeet Singh Sandhu ਦਾ ਬਾਹਰ ਆ ਰਿਹਾ ਹੈ ਤੇ ਪੰਦਰਾਂ ਹਜ਼ਾਰ ਦੇ ਕਰੀਬ Harmeet Singh Sandhu ਜਿਹੜੇ ਨੇ ਇਥੋਂ ਚੋਣ ਜਿੱਤ ਚੁੱਕੇ ਨੇ ਤੇ Harmeet Singh Sandhu ਚੋਣ ਜਿੱਤ ਕੇ ਹੁਣ ਇਸ ਵਕਤ ਇੱਥੋਂ ਆਪਣੇ ਸਮਰਥਕਾਂ ਦੇ ਵਿੱਚ ਸਮਰਥ ਸਮਰਥਕਾਂ ਦੇ ਨਾਲ Harmeet Singh Sandhu ਜਿਹੜੇ ਨੇ ਉਹ ਜਾ ਰਹੇ ਨੇ। ਤਾਂ ਇੱਥੋਂ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ ਜਿੱਥੇ Harmeet Singh Sandhu ਆਪਣੇ ਇਥੋਂ ਨਿਕਲ ਰਹੇ ਨੇ ਤੇ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ ਬਾਰਾਂ ਹਜ਼ਾਰ ਉਨਾਸੀ ਵੋਟਾਂ ਦੇ ਨਾਲ Harmeet Singh Sandhu ਚੋਣ ਜਿੱਤੇ ਨੇ ਤੇ ਆਪਣੇ ਸਮਰਥਕਾਂ ਦਾ ਇੱਥੇ Harmeet Singh Sandhu ਧੰਨਵਾਦ ਕਰ ਰਹੇ ਨੇ, ਸ਼ੁਕਰੀਆ ਕਰ ਰਹੇ ਨੇ ਔਰ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ ਵੱਖ-ਵੱਖ ਕਾਰਕੁਨਾਂ ਦੇ ਵੱਲੋਂ। ਇਹ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ। ਇੱਥੇ ਤਾਂ ਇੱਥੇ Harmeet Singh Sandhu ਚੱਲਦੇ ਚੱਲਦੇ ਮੀਡੀਆ ਕਰਮੀਆਂ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ। ਬਾਰਾਂ ਹਜ਼ਾਰ ਉਨਾਸੀ ਵੋਟਾਂ ਦੇ ਨਾਲ Harmeet Singh Sandhu ਇਹ ਚੋਣ ਜਿੱਤੇ ਨੇ, ਤਾਂ ਉਹਨਾਂ ਨੇ ਜਿੱਤਣ ਤੋਂ ਬਾਅਦ ਆਪਣੀ ਜਿੱਤ ਨੂੰ ਕਿਹਾ ਕਿ ਵਿਕਾਸ, ਆਮ ਆਦਮੀ ਪਾਰਟੀ ਦੀ ਵਿਕਾਸ ਪੱਖੀ ਨੀਤੀਆਂ ਦੀ ਇਹ ਜਿੱਤ ਹੈ। ਤੇ ਇਸ ਜਗ੍ਹਾ ਦੇ ਉੱਤੇ ਹੁਣ ਹਰਮੀਤ ਸੰਧੂ ਦਾ ਕਾਫਲਾ ਤੁਸੀਂ ਦੇਖ ਸਕਦੇ ਹੋ, ਤਾਂ ਸਵਾਗਤ ਵਧਾਈ ਦੇ ਰਹੇ ਨੇ ਆਪਣੇ ਸਮਰਥਕਾਂ ਨੂੰ ਤੇ ਇਥੋਂ Harmeet Singh Sandhu ਨੇ ਧੰਨਵਾਦ ਕੀਤਾ ਹੈ ਇੱਥੇ ਆਪਣੇ ਸਮਰਥਕਾਂ ਦਾ। ਅਸੀਂ ਕੋਸ਼ਿਸ਼ ਕਰਦੇ ਹਾਂ Harmeet Singh Sandhu ਦੇ ਨਾਲ ਗੱਲਬਾਤ ਕਰਨ ਦੀ। ਵੇਖਿਓ ਵੇਖਿਓ, ਇੱਕ ਮਿੰਟ ਰਹੋ, ਇੱਧਰ ਦੋ, ਇੱਧਰ ਆਓ। ਤਾਂ ਇਹ ਤੋਂ ਤੁਸੀਂ ਦੇਖੋ ਮਾੜੇ ਜਿਹਾ, ਮਾੜੇ ਮਾੜੇ ਦੇਖਿਓ।
ਕਹਿਣਾ ਕਹਿ- ਕਹਿਣਾ ਕੀ ਆ, ਲੋਕਾਂ ਨੇ ਫਤਵਾ ਦੇ ਦਿੱਤਾ, ਇਹ ਤੋਂ ਵੱਧ ਕੀ ਕਹਿ ਸਕਦਾ ਹੈ?
DainikSavera ਦੇ ਨਾਲ ਖਾਸ ਗੱਲਬਾਤ ਕਰਦਿਆਂ Harmeet Singh Sandhu ਨੇ ਕਿਹਾ ਹੈ ਕਿ ਲੋਕਾਂ ਨੇ ਫਤਵਾ ਦੇ ਦਿੱਤਾ ਹੈ ਤੇ ਹੁਣ ਉਹ ਇਸ ਤੋਂ ਇਲਾਵਾ ਕੁਝ ਨਹੀਂ ਕਹਿਣਾ ਚਾਹੁੰਦੇ। ਤਾਂ ਇਹ ਤੋਂ ਹੁਣ Harmeet Singh Sandhu ਜਿਹੜੇ ਨੇ ਉਹ ਨਿਕਲ ਰਹੇ ਨੇ, ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਉਹਨਾਂ ਨੂੰ ਜਗ੍ਹਾ ਜਗ੍ਹਾ ਦੇ ਉੱਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ, ਸਨਮਾਨਿਤ ਕੀਤਾ ਜਾ ਰਿਹਾ ਹੈ। ਬਾਰਾਂ ਹਜ਼ਾਰ ਉਨਾਸੀ ਵੋਟਾਂ ਦੇ ਨਾਲ Harmeet Singh Sandhu Tarn Taran ਦੀ ਵਕਾਰੀ ਜਿਮਣੀ ਚੋਣ ਜਿਹੜੀ ਉਹ ਜਿੱਤੇ ਨੇ। ਸ਼ੈਰੀ ਕਲਸੀ ਉਹਨਾਂ ਦੇ ਨਾਲ ਨੇ ਤੇ ਇੱਥੇ ਜਿਹੜਾ ਹੁਣ ਇਹ ਕਾਫਲਾ ਹਰਮੀਤ ਸੰਧੂ ਦਾ ਤਰਨਤਾਰਨ ਦੇ ਸ਼ਹਿਰ ਦੇ ਵਿੱਚੋਂ ਦੀ ਹੁੰਦਾ ਆ, ਆਪਣੇ ਬਾਜ਼ਾਰ ਤਰਨਤਾਰਨ ਬਾਜ਼ਾਰ ਦੀ ਹੁੰਦਾ ਆ, ਆਪਣੇ ਘਰਾਂ ਨੂੰ ਨਿਕਲੇਗਾ ਤੇ ਆਪਣੇ ਬਾਜ਼ਾਰ ਦਾ ਨਹੀਂ ਹੁੰਦਾ ਆ, ਆਪਣੇ ਘਰ ਜਾਣਗੇ। ਤਾਂ ਇਹ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ ਸਮਰਥਕਾਂ ਦੇ ਵਿੱਚ ਘਿਰੇ ਹੋਏ ਹਰਮੀਤ ਸੰਧੂ DainikSavera ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਚੋਣ ਜਿੱਤ ਚੁੱਕੇ ਨੇ ਤੇ ਧੰਨਵਾਦ ਕੀਤਾ ਲੋਕਾਂ ਦਾ ਉਹਨਾਂ ਨੇ। ਤਾਂ ਇਸ ਜਗ੍ਹਾ ਦੇ ਉੱਤੇ ਸ਼ੈਰੀ ਕਲਸੀ ਉਹਨਾਂ ਦੇ ਨਾਲ ਨੇ ਤੇ ਇਹ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ। ਰੋਡ ਸ਼ੋਅ ਕੱਢਦੇ ਹੋਏ Harmeet Singh Sandhu ਇਥੋਂ ਜਾ ਰਹੇ ਨੇ। ਇਹ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ ਪੁਲਿਸ ਦੇ ਅਧਿਕਾਰੀ ਵੀ ਇੱਥੇ ਤੈਨਾਤ ਨੇ। ਤਾਂ ਇੱਥੇ ਉਹਨਾਂ ਦੇ ਜਿੰਨੇ ਵੀ ਸਮਰਥਕ ਨੇ, ਦਰਜਾ ਬਦਰਜਾ ਸਰਪੰਚ, ਪੰਚ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦਾ ਧੰਨਵਾਦ ਕੀਤਾ ਤੇ ਆਖਿਆ ਕਿ ਇਹ ਜਿਹੜੀ ਜਿੱਤ ਹੈ ਇਹ ਬੜੀ ਮਹੱਤਵਪੂਰਨ, ਇਹ ਜਿਹੜੀ ਜਿੱਤ ਹੈ ਤਰਨਤਾਰਨ ਦੇ ਵਾਸੀਆਂ ਦੇ ਲਈ ਤੇ ਜਿਹੜਾ ਉਹਨਾਂ ਨੇ ਕੰਮ ਰੁਕੇ ਪਏ ਨੇ ਤਰਨਤਾਰਨ ਦੇ, ਉਹ ਵਿਕਾਸ ਦੇ ਕੰਮ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਉਹ ਮੁਕੰਮਲ ਕਰਨਗੇ। ਤੇ ਇੱਥੇ ਦੇਖ ਸਕਦੇ ਹੋ Harmeet Singh Sandhu ਚੋਣ ਜਿੱਤਣ ਤੋਂ ਬਾਅਦ ਮਾਈ ਭਾਗੋ ਕਾਲਜ ਆਫ ਇੰਜੀਨੀਅਰਿੰਗ ਤੋਂ ਨਿਕਲਦੇ ਹੋਏ ਤੇ ਇੱਥੇ ਵੱਖ-ਵੱਖ ਤਰਨਤਾਰਨ ਦੇ ਹੀ ਮੇਨ ਬਾਜ਼ਾਰ ਦੇ ਵਿੱਚੋਂ ਹੁੰਦੇ ਹੋਏ Harmeet Singh Sandhu ਦਾ ਕਾਫਲਾ ਜਿਹੜਾ ਹੈ ਇਥੋਂ ਨਿਕਲ ਰਿਹਾ ਹੈ। ਤਾਂ ਇਥੋਂ ਸਿੱਧੀਆਂ ਤਸਵੀਰਾਂ ਇਹ ਤਰਨਤਾਰਨ ਦੀਆਂ ਨੇ, ਜਿੱਥੇ ਇੱਥੇ ਉਹ ਲੋਕਾਂ ਦਾ ਧੰਨਵਾਦ ਕਰ ਰਹੇ ਨੇ। ਸ਼ੈਰੀ ਕਲਸੀ ਨਾਲ ਗੱਲਬਾਤ ਕਰਾਂਗੇ।
ਜੀ ਜੀ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ? ਲੋਕ ਕਈ ਗੁੰਮਰਾਹ ਵੀ ਹੋਏ ਨੇ, ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ
ਤਾਂ ਇੱਥੇ ਗੱਲਬਾਤ ਕਰ ਰਹੇ ਨੇ ਤੇ ਸ਼ੈਰੀ ਕਲਸੀ ਜਿਨ੍ਹਾਂ ਨੇ ਕਾਫੀ ਮਿਹਨਤ
ਵੋਟਾਂ ਨਾ ਕੰਮ ਕਰਦੇ ਨੇ ਉਹਨਾਂ ਨੂੰ।
ਇੱਕ ਬੁਰਜ ਸਾਹਿਬ ਚੌਥੇ ਨੰਬਰ ਤੇ ਆ ਗਏ ਜੀ, ਕਹਿੰਦੇ ਪੈਸਾ ਬੜਾ ਲਾਇਆ ਜੀ, ਮੈਂ ਤਾਂ ਵੀਹ ਤੀਹ ਕਰੋੜ
ਤਾਂ ਇਸ ਜਗ੍ਹਾ ਦੇ ਉੱਤੇ ਤਾਂ
ਦੇਖੋ, ਇਹ ਕਾਂਗਰਸ ਹੈ, ਵਾਅਦੇ
ਤਾਂ ਇੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਅਸੀਂ ਗੱਲਬਾਤ ਸ਼ੈਰੀ ਕਲਸੀ ਜਿਹੜੇ ਨੇ, ਇਹਨਾਂ ਨੇ ਦਿਨ ਰਾਤ ਇੱਥੇ ਇੱਕ ਕੀਤਾ ਸੀ,
ਕਰ ਲੋਕਾਂ ਨੇ ਪਰਤੱਖ ਦੱਸ
ਤਾਂ ਉਹਨਾਂ ਨਾਲ ਵੀ
ਲੱਗਦਾ ਰਾਜਾ ਵੜਿੰਗ ਹੋਰੀ ਲੈ ਕੇ ਬਹਿ ਗਏ ਜੀ ਉਹਨਾਂ ਨੂੰ।
ਦੇਖੋ, ਮੈਂ ਇਹਦੇ ਵਿੱਚ ਰਾਜਾ ਵੜਿੰਗ ਜੀ ਦੇ ਕੋਈ ਮੈਨੂੰ ਨਹੀਂ ਲੱਗਦਾ, ਕਿਉਂਕਿ ਲੋਕਾਂ ਦਾ ਮਾਹੌਲ ਹੀ ਜਿਹੜਾ ਸਾਢੇ ਤਿੰਨ ਸਾਲ ਹੋਏ ਆ ਇਹਨਾਂ ਨੂੰ ਗਿਆ ਨੂੰ, ਲੋਕਾਂ ਨੇ ਇਹਨਾਂ ਦੇ ਕੰਮ ਦੇਖੇ ਆ, ਕੰਮਾਂ ਦੇ ਬਿਹਾਫ ਤੇ ਆਮ ਆਦਮੀ ਪਾਰਟੀ ਵੋਟਾਂ ਮੰਗਦੀ ਆ।
ਠੀਕ ਹੈ, ਹਾਂ ਹਾਂ ਬਿਲਕੁਲ ਠੀਕ ਹੈ, ਠੀਕ ਹੈ,
ਇਹਨਾਂ ਨੇ ਬਿਆਨਬਾਜ਼ੀਆਂ ਤੋਂ ਸਿਵਾਏ ਕੀਤਾ ਕੀ ਹੋਰ?
ਕੀਤਾ ਕੀ ਹੈ? ਬਿਲਕੁਲ ਬਿਲਕੁਲ। ਨਾਲ ਦੀ ਨਾਲ ਹਰਮੀਤ ਸਿੰਘ
ਬਿਲਕੁਲ ਜੀ, ਤੁਹਾਨੂੰ ਅੱਜ ਤਰਨ ਤਾਰਨ ਦੇ ਲੋਕਾਂ ਦੀ ਜਿੱਤ ਹੋਈ ਹੈ। ਅਰਵਿੰਦ ਕੇਜਰੀਵਾਲ ਜੀ, ਮਾਣਯੋਗ ਮੁੱਖ ਮੰਤਰੀ punjab ਭਗਵੰਤ ਮਾਨ ਜੀ, ਉਹਨਾਂ ਦੀ ਜਿੱਤ ਹੋਈ ਹੈ। ਸੋ ਇਹ ਮੈਂ ਇੱਕੋ ਹੀ ਅੱਗੇ ਵੀ ਅਸੀਂ ਕਹਿੰਦੇ ਰਹੇ ਆ ਵੀ ਆਪਾਂ ਆਮ ਆਦਮੀ ਪਾਰਟੀ ਕੰਮ ਕੰਮਾਂ ਦੇ ਬਿਹਾਫ ਤੇ ਵੋਟ ਮੰਗਦੀ ਆ, ਪਰ ਇਹ ਜਿਹੜਾ ਵਿਰੋਧੀ ਸੀ ਇੱਕ ਦੂਜੇ ਨੂੰ ਭੰਡਦੇ ਸੀ, ਪਰ ਲੋਕਾਂ ਨੇ ਕੰਮਾਂ ਵਾਲਿਆਂ ਨੂੰ ਪਹਿਲ ਦਿੱਤੀ।
ਕੰਮ ਦੇ ਕੰਮ ਕੰਮ ਦੇ ਉੱਤੇ ਲੋਕ ਜਿਹੜੇ ਨੇ ਕੰਮਾਂ ਤੋਂ ਖੁਸ਼ ਨੇ ਤੇ ਕੰਮਾਂ ਦੇ ਬਿਹਾਫ ਦੇ ਉੱਤੇ ਲੋਕ ਜਿਹੜੇ ਨੇ ਉਹਨਾਂ ਨੂੰ ਜਿਤਾਉਂਦੇ ਨੇ, ਜਿਤਾਇਆ ਹੈ। ਤਾਂ ਇੱਥੇ ਗੱਲ ਕਰਦਾ ਇਸ ਜਗ੍ਹਾ ਦੇ ਉੱਤੇ Harmeet Singh Sandhu ਜਿਹੜੇ ਨੇ ਚੋਣ ਜਿੱਤੀ ਉਹਨਾਂ ਨੇ। ਤਾਂ ਇਸ ਜਗ੍ਹਾ ਦੇ ਉੱਤੇ Harmeet Singh Sandhu ਦਾ ਕਾਫਲਾ ਕਰ ਲਓ, ਇੱਧਰ ਚੱਲੋ, ਇੱਧਰ ਚਲੋ, ਇੱਧਰ ਕਰ ਲਓ। ਤਾਂ ਇਸ ਜਗ੍ਹਾ ਦੇ ਉੱਤੇ ਚੋਣ ਜਿੱਤ ਕੇ ਤੇ ਨਿਕਲਣ ਦੇ ਲਈ ਜਿਹੜੇ ਨੇ ਉਹ ਇੱਥੋਂ ਕਹਿ ਰਹੇ ਨੇ, ਤਾਂ ਵੱਡਾ ਕਾਫਲਾ ਨਿਕਲ ਜਾਓ। ਤਾਂ ਇਸ ਜਗ੍ਹਾ ਦੇ ਉੱਤੇ Harmeet Singh Sandhu ਤੇ ਸ਼ੈਰੀ ਕਲਸੀ ਜਿਹੜੇ ਨੇ ਉਹ ਵੱਡਾ ਕਾਫਲਾ ਇੱਥੋਂ ਰਵਾਨਾ ਹੋ ਰਿਹਾ ਹੈ ਤੇ ਆਪਣੇ ਸਮਰਥਕਾਂ ਦਾ ਜਿਹੜਾ ਧੰਨਵਾਦ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਸਮਰਥਕ ਨੇ, ਉਹ ਆਮ ਆਦਮੀ ਪਾਰਟੀ ਦੇ ਕਾਰਕੁਨ ਜਿਹੜੇ ਨੇ ਇੱਥੋਂ ਰਵਾਨਾ ਹੋ ਰਹੇ ਨੇ ਤੇ ਇੱਕ ਵੱਡੀ ਜਿੱਤ Harmeet Singh Sandhu ਨੇ ਪ੍ਰਾਪਤ ਕੀਤੀ ਹੈ ਤੇ ਇਸ ਜਿੱਤ ਨੂੰ ਬਾਰਾਂ ਸੌ ਬਾਰਾਂ ਹਜ਼ਾਰ ਉਨਾਸੀ ਵੋਟਾਂ ਦੇ ਨਾਲ ਜਿਹੜੇ ਨੇ Harmeet Singh Sandhu ਜਿੱਤੇ ਨੇ। ਅਕਾਲੀ ਦਲ ਦਾ ਉਮੀਦਵਾਰ ਦੂਜੀ ਤੇ ਨੰਬਰ ਤੇ ਰਿਹਾ ਹੈ ਤੇ Harmeet Singh Sandhu ਨੇ ਪਾਰਟੀ ਦਾ ਔਰ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ ਹੈ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦਾ ਤੇ ਸਰਵਣ ਸਿੰਘ ਧੁੰਨ ਇੱਥੇ ਐਮਐਲਏ ਸਾਹਿਬ ਤਾਂ ਵਿਧਾਇਕ ਸਾਹਿਬ ਧੁੰਨ ਸਾਹਿਬ, ਵਧਾਈ ਹੋਵੇ, ਕੀ ਕਹਿਣਾ?
ਬਾਈ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਤਰਨਤਾਰਨ ਇਲਾਕੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਵੋਟਰਾਂ ਦਾ ਧੰਨਵਾਦ, ਸਪੋਰਟਰਾਂ ਦਾ ਧੰਨਵਾਦ।
ਉਮੀਦ ਸੀ ਕਿ ਇੰਨੀ ਵੱਡੀ ਲੀਡ?
ਮੈਂ ਕਹਿੰਦਾ ਲੋਕਾਂ ਨੇ ਫੱਟੇ ਚੱਕ ਦਿੱਤੇ ਵੀਰੇ, ਉਮੀਦ ਤੋਂ ਵੱਧ ਕੰਮ ਕੀਤਾ।
ਬਿਲਕੁਲ, ਜਿਹੜੇ ਇਹ ਐਮਐਲਏ ਸੀਗੇ ਖੇਮਕਰਨ ਤੋਂ ਸਰਵਣ ਸਿੰਘ ਧੁੰਨ ਸਾਹਿਬ, ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿੰਨੀ ਉਮੀਦ ਸੀਗੀ, ਉਮੀਦ ਮੁਤਾਬਕ ਉਹਨਾਂ ਜਿੱਤ ਪ੍ਰਾਪਤ ਕੀਤੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਤਰਨਤਾਰਨ। ਨੋ ਪਾਰਟੀ ਦੇ ਤਰਨਤਾਰਨ ਤੋਂ ਉਮੀਦਵਾਰ Harmeet Singh Sandhu ਚੋਣ ਜਿੱਤ ਕੇ ਜਿਹੜੇ ਨੇ ਬਾਹਰ ਆ ਰਹੇ ਨੇ। ਕਾਫਲਾ Harmeet Singh Sandhu ਦਾ। ਇਹ ਸਿੱਧੀਆਂ ਤਸਵੀਰਾਂ ਤਰਨਤਾਰਨ ਦੀਆਂ ਨੇ ਜਿੱਥੇ।